ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਮੈਂ ਉਲਟੀ ਸਿਲਾਈ ਚੜਾ ਕੇ ਸਿੱਧੀ ਸਿਲਾਈ ਜਿਹੜੀ ਆ ਉਹ ਚੜਾ ਰਹੀ ਹਾਂ, ਕਿਉਂਕਿ ਡਿਜ਼ਾਈਨ ਜਿਹੜਾ ਵਾ ਉਲਟੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਤੇ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਹਾਂ, ਸਬਸਕ੍ਰਾਈਬ ਕਰਕੇ ਨਾਲ ਲੱਗਦਾ ਟਿੰਗ ਟਿੰਗ ਵਾਲਾ ਬੈਲ ਬਟਨ ਜ਼ਰੂਰ ਦਬਾਉਣਾ ਤਾਂ ਕਿ ਤੁਹਾਨੂੰ ਮੇਰੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਠੀਕ ਹੈ, ਤੇ ਚਲੋ ਜੀ, ਇਹ ਆਪਣੀ ਸਿੱਧੀ ਸਿਲਾਈ ਚੜ੍ਹ ਗਈ ਤੇ ਆਪਾਂ ਫਸਟ ਰੋ ਤੋਂ ਸਟਾਰਟ ਕਰਦੇ ਹਾਂ ਉਲਟੀ ਸਾਈਡ ਤੋਂ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਇਹ ਵਾਲੇ ਦੋ ਕੁੰਡੇ ਦਾ ਆਪਾਂ ਇੱਕ ਵਾਰੀ ਉਣਾਂਗੇ ਇਸ ਤਰ੍ਹਾਂ। ਇਹਨਾਂ ਨੂੰ ਇੱਥੇ ਰਹਿਣ ਦੇਵਾਂਗੇ, ਦੁਬਾਰਾ ਨਹੀਂ ਉਣਾਂਗੇ। ਇਹ ਵਾਲੇ ਕੁੰਡੇ ਨੂੰ ਥੋੜ੍ਹਾ ਲੂਜ਼ ਕਰ ਲਵਾਂਗੇ, ਧਾਗਾ ਲਪੇਟਾਂਗੇ ਇਸ ਤਰ੍ਹਾਂ ਤੇ ਇਹਨਾਂ ਦੋ ਨੂੰ ਫਿਰ ਇੱਕ ਵਾਰ ਉਣ ਲਵਾਂਗੇ ਇਸ ਤਰ੍ਹਾਂ। ਥੋੜ੍ਹਾ ਲੂਜ਼ ਲੂਜ਼ ਉਣਨਾ, ਇਹਨੂੰ ਉਲਟਾ ਉਣਨਾ ਇੱਕ ਨੂੰ। ਦੋ ਕੁੰਡੇ ਫਿਰ ਇਸ ਤਰ੍ਹਾਂ ਲੈਣੇ ਆ, ਇਹਨਾਂ ਨੂੰ ਇਸ ਤਰ੍ਹਾਂ ਇੱਕ ਵਾਰ ਉਣਨਾ ਵਾ, ਧਾਗਾ ਇੱਥੇ ਰਹਿਣ ਦੇਣਾ, ਧਾਗਾ ਲਪੇਟਣਾ ਹੈ, ਫਿਰ ਇਸ ਤਰ੍ਹਾਂ ਇੱਕ ਵਾਰੀ ਉਣ ਲੈਣਾ ਹੈ। ਠੀਕ ਆ, ਇੱਕ ਉਲਟਾ, ਇਹ ਦੋ ਦਾ ਆਪਾਂ ਇੱਕ ਕਰਾਂਗੇ, ਧਾਗਾ ਲਪੇਟਾਂਗੇ, ਫਿਰ ਉਣਾਂਗੇ ਇਸੇ ਨੂੰ। ਠੀਕ ਹੈ, ਇੱਕ ਉਲਟਾ। ਠੀਕ ਹੈ, ਇਹ ਵਾਲੇ ਦੋ ਕੁੰਡੇ ਲਵਾਂਗੇ, ਉਹਨੂੰ ਆਪਾਂ ਉਣਾਂਗੇ, ਧਾਗਾ ਲਪੇਟਾਂਗੇ, ਫਿਰ ਦੁਬਾਰਾ ਆਪਾਂ ਉਣਾਂਗੇ ਇਸ। ਠੀਕ ਹੈ, ਇੱਕ ਉਲਟਾ, ਇਹ ਵਾਲੇ ਦੋ ਕੁੰਡੇ ਲਵਾਂਗੇ, ਇਹਨਾਂ ਨੂੰ ਇਕੱਠੇ ਉਣਾਂਗੇ, ਧਾਗਾ ਲਪੇਟਾਂਗੇ, ਫਿਰ ਦੁਬਾਰਾ ਉਣਾਂਗੇ। ਇਸ ਤਰ੍ਹਾਂ ਇਹ ਸਾਰੀ ਰੋ ਜਿਹੜੀ ਕੰਪਲੀਟ ਕਰਦੇ ਹੋਏ ਜਾਣਾ ਹੈ। ਇਸ ਤਰ੍ਹਾਂ ਦੋ ਕੁੰਡਿਆਂ ਨੂੰ ਉਣਾਂਗੇ, ਧਾਗਾ ਲਪੇਟਾਂਗੇ, ਅਗੇਨ ਦੋ ਦਾ ਆਪਾਂ ਫਿਰ ਉਣਾਂਗੇ ਦੁਬਾਰਾ, ਲਾਸਟ ਵਾਲੇ ਦੋ ਕੁੰਡੇ ਉਲਟੇ। ਪਹਿਲਾ ਕੁੰਡਾ ਉਤਾਰਾਂਗੇ, ਇਹ ਕੁੰਡੇ ਨੂੰ ਸਿੱਧੇ ਉਣਾਂਗੇ। ਇਹ ਵਾਲਾ ਜਿਹੜਾ ਵੱਡਾ ਕੁੰਡਾ ਦਿਖ ਰਿਹਾ ਤੁਹਾਨੂੰ, ਇਹ ਥੋੜ੍ਹਾ ਦੋ ਕੁੰਡਿਆਂ ਨਾਲੋਂ ਵੱਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਲੈ ਲਾਂਗੇ। ਦੋ ਕੁੰਡੇ ਇਹ ਵਾਲੇ, ਇੱਕ ਕੁੰਡਾ ਇਹ ਵਾਲਾ, ਇਹਨਾਂ ਦੋ ਨੂੰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਲੈਣ ਤੋਂ ਬਾਅਦ, ਸੌਰੀ, ਇਸ ਤਰ੍ਹਾਂ ਧਾਗਾ ਲਪੇਟਾਂਗੇ ਤੇ ਇਹ ਵਾਲੇ ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਉਣ ਦੇਵਾਂਗੇ ਇਸ, ਠੀਕ ਹੈ। ਅਗੇਨ ਇਹ ਵਾਲਾ ਵੱਡੇ ਵਾਲਾ ਕੁੰਡਾ ਦਿਖ ਰਿਹਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਇਹਨਾਂ ਦੋ ਕੁੰਡੇ ਦੇ ਉੱਤੇ ਦੀ ਇੱਧਰ ਲੈ ਲਾਂਗੇ, ਉਤਾਰਨਾ ਨਹੀਂ ਹੈ, ਇਹ ਵਾਲੀ ਸਿਲਾਈ ਤੇ ਰੱਖਣਾ ਹੈ, ਧਾਗਾ ਲਪੇਟਣਾ ਹੈ। ਦੋ ਕੁੰਡੇ ਇਹ ਵਾਲੇ, ਇੱਕ ਕੁੰਡਾ ਇਹ ਵਾਲਾ, ਇਹਨਾਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ, ਠੀਕ ਹੈ। ਅਗੇਨ ਇਹ ਵੱਡੇ ਵਾਲਾ ਕੁੰਡਾ ਲਵਾਂਗੇ, ਇਸ ਤਰ੍ਹਾਂ ਧਾਗਾ ਲਪੇਟਾਂਗੇ ਤੇ ਇਹ ਤਿੰਨ ਕੁੰਡੇ ਜਿਹੜੇ ਆ, ਦੋ ਆ, ਇਹ ਇਕੱਠੇ ਉਣ ਦੇਵਾਂਗੇ, ਠੀਕ ਹੈ। ਇਹ ਵੱਡੇ ਵਾਲਾ ਕੁੰਡਾ ਲਵਾਂਗੇ, ਇਹਨੂੰ ਇਸ ਤਰ੍ਹਾਂ ਦੋ ਕੁੰਡੇ ਦੇ ਉੱਪਰ ਦੀ ਲਵਾਂਗੇ, ਦੋ ਕੁੰਡੇ ਇਹ ਵਾਲੇ, ਇੱਕ ਕੁੰਡਾ ਇਹ ਵਾਲਾ, ਇਸ ਤਰ੍ਹਾਂ, ਠੀਕ ਹੈ। ਸੌਰੀ, ਧਾਗਾ ਲਪੇਟਾਂਗੇ ਇਸ ਤਰ੍ਹਾਂ ਤੇ ਇਹਨਾਂ ਤਿੰਨ ਕੁੰਡਿਆਂ ਨੂੰ ਇਕੱਠੇ ਉਣ ਦੇਵਾਂਗੇ ਇਸ ਤਰ੍ਹਾਂ, ਠੀਕ ਹੈ। ਇਹ ਵੱਡੇ ਵਾਲਾ ਕੁੰਡਾ ਲਵਾਂਗੇ ਇੱਧਰ, ਧਾਗਾ ਲਪੇਟਾਂਗੇ, ਇਹ ਤਿੰਨ ਕੁੰਡੇ ਆਪਾਂ ਇਕੱਠੇ ਉਣ ਦੇਵਾਂਗੇ, ਤਿੰਨ ਕੁੰਡੇ ਆਪਾਂ ਇਕੱਠੇ ਉਣ ਦੇਵਾਂਗੇ। ਇੱਥੇ ਵੀ ਸੇਮ ਕਰਾਂਗੇ, ਠੀਕ ਹੈ। ਇੱਦਾਂ ਧਾਗਾ ਲਵਾਂਗੇ, ਲਾਸਟ ਵਾਲੇ ਤਿੰਨ ਕੁੰਡਿਆਂ ਨੂੰ ਇਕੱਠੇ ਉਣ ਦੇਵਾਂਗੇ। ਮੇਰੇ ਕੋਲ ਐਜਸ ਵਾਲਾ ਕੁੰਡਾ ਨਹੀਂ ਹੈਗਾ, ਇਸ ਕਰਕੇ ਮੈਂ ਇੱਕ ਕੁੰਡਾ ਐਕਸਟਰਾ ਇੱਥੇ ਕਰ ਲਿਆ ਹੈ, ਠੀਕ ਹੈ। ਤੁਸੀਂ ਵੀ ਡਿਜ਼ਾਈਨ ਦੇ ਵਿੱਚ ਇਸ ਤਰ੍ਹਾਂ ਵਾਧਾ ਘਾਟਾ ਕਰ ਸਕਦੇ ਜੀ, ਠੀਕ ਹੈ। ਅੱਗੇ ਅੱਗੇ ਆਪਾਂ ਉਲਟੀ ਸਿਲਾਈ ਤੇ, ਉਲਟੀ ਸਿਲਾਈ ਪੂਰੀ ਦੀ ਪੂਰੀ ਸਾਰੀ ਦੀ ਸਾਰੀ ਉਲਟੀ ਜਾਊਗੀ ਹੁਣ। ਇਸ ਤਰ੍ਹਾਂ ਇਹ ਪਹਿਲਾ ਦਿਖ ਰਿਹਾ, ਇਸ ਤਰ੍ਹਾਂ ਜਿਹੜਾ ਕੁੰਡਾ ਤੁਹਾਨੂੰ ਪਹਿਲਾਂ ਦਿਖ ਰਿਹਾ ਤੁਸੀਂ ਉਹੀ ਉਣਨਾ ਹੈ। ਇਸ ਤਰ੍ਹਾਂ ਸਾਰੀ ਦੀ ਸਾਰੀ ਉਲਟੀ ਜਾਊਗੀ। ਠੀਕ ਹੈ। ਅੱਗੇ ਅੱਗੇ ਆਪਾਂ ਨੈਕਸਟ ਰੋ ਤੇ। ਹੁਣ ਆ ਗਿਆ ਆਪਾਂ ਨੈਕਸਟ ਰੋ ਤੇ, ਇਹ ਸਾਰੀ ਸਿਲਾਈ ਸਿੱਧੀ ਜਾਊਗੀ ਇਸ ਤਰ੍ਹਾਂ, ਕਿਉਂਕਿ ਡਿਜ਼ਾਈਨ ਜਿਹੜਾ ਆਪਣਾ ਉਲਟੀ ਸਿਲਾਈ ਤੋਂ ਸ਼ੁਰੂ ਹੁੰਦਾ।
ਫਿਰ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਵੀਡੀਓ ਪੂਰੀ ਦੇਖਿਆ ਕਰੋ। ਤੁਸੀਂ ਵਿੱਚੋਂ ਵਿੱਚ ਕਰ ਜਾਂਦੇ ਸੀ, ਫਿਰ ਤੁਹਾਨੂੰ ਡਿਜ਼ਾਈਨ ਦੀ ਸਮਝ ਨਹੀਂ ਆਉਂਦੀ। ਉਲਟੀ ਸਾਈਡ 'ਤੇ ਪਹਿਲਾਂ ਉਤਾਰਾਂਗੇ, ਇੱਕ ਉਲਟਾ ਉਣਾਂਗੇ, ਠੀਕ ਹੈ। ਸਟਾਰਟਿੰਗ ਪੁਆਇੰਟ 'ਤੇ ਵੀ ਇੱਕ ਉਲਟਾ ਉਣਨਾ ਸੀਗਾ, ਉਹ ਮੇਰੇ ਕੋਲੋਂ ਸਕਿਪ ਹੋ ਗਿਆ, ਠੀਕ ਹੈ। ਬਾਅਦ ਵਿੱਚ ਮੈਂ ਕੁੰਡਾ ਇੱਕ ਐਕਸਟਰਾ ਕਰਿਆ ਸੀ। ਇਹ ਦੋ ਕੁੰਡੇ ਨੂੰ ਆਪਾਂ ਇਕੱਠੇ ਉਣਾਂਗੇ, ਧਾਗਾ ਲਪੇਟਾਂਗੇ, ਅਗੇਨ ਆਪਾਂ ਇਸ ਦੋ ਕੁੰਡੇ ਨੂੰ ਇਕੱਠੇ ਉਣਾਂਗੇ, ਇੱਕ ਉਲਟਾ ਉਣਨਾ ਉਲਟਾ ਹੀ ਹੈ, ਦੋ ਕੁੰਡੇ ਉਲਟੇ ਉਣਾਂਗੇ ਇਕੱਠੇ, ਧਾਗਾ ਲਪੇਟਾਂਗੇ, ਫਿਰ ਦੁਬਾਰਾ ਇਹਨਾਂ ਨੂੰ ਉਣਾਂਗੇ, ਇੱਕ ਉਲਟਾ, ਠੀਕ ਹੈ। ਦੋ ਕੁੰਡੇ ਉਲਟੇ, ਧਾਗਾ ਲਪੇਟਾਂਗੇ, ਫਿਰ ਇਹਨਾਂ ਦੋ ਨੂੰ ਦੁਬਾਰਾ ਉਣ ਦੇਵਾਂਗੇ, ਇੱਕ ਉਲਟਾ, ਇਹ ਦੋ ਕੁੰਡੇ ਉਲਟੇ, ਧਾਗਾ ਲਪੇਟਾਂਗੇ, ਫਿਰ ਇਹਨਾਂ ਨੂੰ ਇਕੱਠੇ ਉਣ ਦੇਵਾਂਗੇ। ਬਸ ਇਹੀ ਦੋ ਸਿਲਾਈ ਦਾ ਡਿਜ਼ਾਈਨ ਹੈਗਾ, ਇਹੀ ਦੋ ਸਿਲਾਈ ਤੁਸੀਂ ਰਿਪੀਟ ਕਰਦੇ ਹੋਏ ਜਾਣਾ। ਇੱਕ ਇੱਕ ਵਿੱਚ ਸਿੱਧੀ ਪੁੱਠੀ ਆਏਗੀ ਤੇ ਦੋ ਸਿਲਾਈ ਡਿਜ਼ਾਈਨ ਵਾਲੀ, ਠੀਕ ਹੈ। ਇਸ ਤਰ੍ਹਾਂ ਦੋ ਨੂੰ ਇਕੱਠੇ ਉਣਾਂਗੇ, ਧਾਗਾ ਲਪੇਟਾਂਗੇ, ਅਗੇਨ ਦੋ ਇਕੱਠੇ, ਲਾਸਟ ਵਾਲੇ ਉਲਟੇ। ਫਰੰਟ ਸਾਈਡ 'ਤੇ ਆ ਗਏ, ਪਹਿਲਾਂ ਉਤਾਰਾਂਗੇ, ਇੱਕ ਆਪਾਂ ਸਿੱਧਾ ਉਣਾਂਗੇ। ਇਹ ਜਿਹੜਾ ਵੱਡਾ ਥਰੈਡ ਦਿਖਿਆ ਥਰਡ ਨੰਬਰ 'ਤੇ, ਇਹਨੂੰ ਇਸ ਤਰ੍ਹਾਂ ਲਵਾਂਗੇ, ਧਾਗਾ ਲਪੇਟਾਂਗੇ ਤੇ ਇਹਨਾਂ ਨੂੰ ਤਿੰਨ ਦਾ ਇੱਕ ਕਰ ਦੇਵਾਂਗੇ ਇਸ ਤਰ੍ਹਾਂ, ਠੀਕ ਹੈ। ਅਗੇਨ ਇਹ ਲਵਾਂਗੇ, ਇਹ ਲਵਾਂਗੇ ਇਸ ਤਰ੍ਹਾਂ, ਧਾਗਾ ਲਪੇਟਾਂਗੇ। ਇੱਥੇ ਮੈਂ ਇੱਕ ਕੁੰਡਾ ਨਹੀਂ ਵਧਾਇਆ ਤਾਂ ਇੱਕ ਕਰ ਦੇਵਾਂਗੇ, ਠੀਕ ਹੈ। ਇਹ ਲਵਾਂਗੇ ਇਸ ਤਰ੍ਹਾਂ, ਧਾਗਾ ਲਪੇਟਾਂਗੇ, ਇਹ ਤਿੰਨ ਦਾ ਆਪਾਂ ਇੱਕ ਕਰ ਦੇਵਾਂਗੇ, ਠੀਕ ਹੈ। ਇਹ ਲਵਾਂਗੇ ਇਸ ਤਰ੍ਹਾਂ, ਧਾਗਾ ਲਪੇਟਾਂਗੇ ਇਸ ਤਰ੍ਹਾਂ ਤੇ ਇਹਨਾਂ ਨੂੰ ਬੈਕ ਸਾਈਡ ਤੋਂ ਤਿੰਨ ਦਾ ਇੱਕ ਕਰ ਦੇਵਾਂਗੇ।
ਠੀਕ ਹੈ, ਇਹ ਲਵਾਂਗੇ ਬੈਕ ਸਾਈਡ ਤੋਂ ਇਸ ਤਰ੍ਹਾਂ ਧਾਗਾ ਲਪੇਟਾਂਗੇ। ਇਹ ਵਾਲੇ ਤਿੰਨ ਦਾ ਆਪਾਂ ਤਿੰਨ ਦਾ ਇੱਕ ਕਰ ਦੇਵਾਂਗੇ। ਇਹ ਲਵਾਂਗੇ ਇਸ ਤਰ੍ਹਾਂ ਤੇ ਦੋ, ਤਿੰਨ ਦਾ ਧਾਗਾ ਲਪੇਟਣਾ, ਤਿੰਨ ਦਾ ਇੱਕ ਕਰਨਾ। ਠੀਕ ਹੈ, ਲਾਸਟ ਵਾਲਾ ਸਿੱਧਾ। ਅੱਗੇ ਅੱਗੇ ਆਪਾਂ ਉਲਟੀ ਸਿਲਾਈ ਤੇ ਉਲਟੀ ਸਾਰੀ ਦੀ ਸਾਰੀ ਉਲਟੀ ਜਾਊਗੀ। ਅੱਛਾ, ਸਾਰੀ ਦੀ ਸਾਰੀ ਉਲਟੀ ਜਾਊਗੀ। ਇਹੀ ਤੁਸੀਂ ਸਿਲਾਈਆਂ ਰਿਪੀਟ ਕਰਦੇ ਹੋਏ ਜਾਣਾ, ਬਹੁਤ ਪਿਆਰਾ ਡਿਜ਼ਾਈਨ ਬਣੇਗਾ, ਛੋਟਾ ਛੋਟਾ ਡਿਜ਼ਾਈਨ, ਜਿਨ੍ਹਾਂ ਨੂੰ ਬਹੁਤ ਛੋਟੇ ਛੋਟੇ ਡਿਜ਼ਾਈਨ ਪਸੰਦ ਹੁੰਦੇ ਆ। ਸਕੀਵੀ ਤੇ ਪਾਉਣ ਨੂੰ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਇਸ ਤਰ੍ਹਾਂ ਕਰਕੇ ਕੋਈ ਡਿਜ਼ਾਈਨ ਬਣਦਾ ਪਿਆ। ਜਦੋਂ ਡਿਜ਼ਾਈਨ ਕਾਫੀ ਬਣ ਜਾਏ ਫਿਰ ਜ਼ਿਆਦਾ ਕਲੀਅਰ ਪਤਾ ਲੱਗਦਾ, ਪਰ ਸੋਹਣਾ ਲੱਗ ਰਿਹਾ ਤੇ ਦੇਖੋ, ਛੋਟਾ ਛੋਟਾ ਡਿਜ਼ਾਈਨ ਆ। ਜਦੋਂ ਤੁਸੀਂ ਆਪਣੇ ਹੱਥੀਂ ਬਣਾਓਗੇ ਫਿਰ ਪਤਾ ਲੱਗੇਗਾ, ਬਹੁਤ ਪਿਆਰਾ ਲੱਗ ਰਿਹਾ। ਚਲੋ ਮਿਲਦੇ ਹਾਂ ਨਵੇਂ ਤੇ ਸੋਹਣੇ ਜਿਹੇ ਡਿਜ਼ਾਈਨ ਨਾਲ। ਬਾਏ ਬਾਏ, ਟੇਕ ਕੇਅਰ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੀਆਂ ਵੀਡੀਓਜ਼ ਕਿਸ ਤਰ੍ਹਾਂ ਲੱਗੀਆਂ। ਅਗਰ ਤੁਸੀਂ ਚੈਨਲ ਨਵੇਂ ਹੋ, ਪੁਰਾਣੀਆਂ ਵੀਡੀਓਜ਼ ਮੇਰੀਆਂ ਪਲੇਲਿਸਟ ਜ਼ਰੂਰ ਚੈੱਕ ਕਰਨੀ। ਚਲੋ ਮਿਲਦੇ, ਬਾਏ ਬਾਏ, ਟੇਕ ਕੇਅਰ।